ਪੰਚਾਇਤੀ ਚੌਣਾਂ ਤੋਂ ਪਹਿਲਾ ਹੀ ਪਿੰਡ ਵਾਲਿਆਂ ਨੇ ਪਾ ਲਈਆਂ ਵੋਟਾਂ, ਚੁਣ ਲਿਆ ਸਰਪੰਚ ਅਤੇ ਪੰਚ। ਪੂਰੀ ਸਰਕਾਰੀ ਤਰੀਕੇ ਨਾਲ ਕਰਵਾਈਆਂ ਗਈਆਂ ਵੋਟਾਂ, ਪਿੰਡ ਦੇ ਹੀ ਮੋਤਬਰ ਬਣੇ ਸਰਕਾਰੀ ਅਫਸਰ। ਪੰਚਾਇਤੀ ਚੋਣਾਂ ਹਲੇ 15 ਅਕਤੂਬਰ ਨੂੰ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਹੀ ਇਸ ਪਿੰਡ ਦੇ ਵਿੱਚ ਵੋਟਾਂ ਭੁਗਤਾ ਲਈਆਂ ਨੇ। ਜੀ ਹਾਂ, ਹੈਰਾਨੀ ਵਾਲੀ ਗੱਲ ਏ, ਪਰ ਇਹ ਹੋਇਆ ਏ ਮਾਨਸਾ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਪਿੰਡ ਦੇ ਲੋਕਾਂ ਵੱਲੋਂ ਬਕਾਇਦਾ ਬੈਲਟ ਪੇਪਰ ਦੇ ਨਾਲ ਵੋਟਾਂ ਪਾਈਆਂ ਗਈਆਂ ਤੇ ਆਪਣਾ ਸਰਪੰਚ ਵੀ ਚੁਣ ਲਿਆ ਗਿਆ। ਦੱਸ ਦਈਏ ਕਿ ਇਸ ਪਿੰਡ ਦੇ ਲੋਕਾਂ ਵੱਲੋਂ ਪੰਚਾਇਤੀ ਚੋਣਾਂ ਪਹਿਲਾਂ ਹੀ ਕਰਾ ਦਿੱਤੀਆਂ ਗਈਆਂ ਨੇ, ਜਿੱਥੇ ਇੱਕ ਸਰਕਾਰੀ ਕਰਮਚਾਰੀ ਦੀ ਭੂਮਿਕਾ ਵੀ ਇਸ ਪਿੰਡ ਦੇ ਹੀ ਵਾਸੀਆਂ ਨੇ ਨਿਭਾਈ ਹੈ। 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਹੀ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਵੋਟਾਂ ਪਾਈਆਂ ਗਈਆਂ ਹਨ। ਪਿੰਡ ਵਾਲੇ ਖੁਦ ਹੀ ਪੋਲਿੰਗ ਅਫਸਰ ਬਣੇ ਤੇ ਖੁਦ ਹੀ ਪੋਲਿੰਗ ਏਜੰਟ ਬਣ ਕੇ ਉਹਨਾਂ ਦੇ ਵੱਲੋਂ ਵੋਟਾਂ ਪਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦੇ ਦੋ ਉਮੀਦਵਾਰ ਹਨ ਜਿਨ੍ਹਾਂ ਨੂੰ ਵੋਟਾਂ ਪਾਈਆਂ ਗਈਆਂ ਨੇ। ਵੋਟਾਂ ਵਾਲੇ ਡੱਬੇ ਵੀ ਇੱਥੇ ਰੱਖੇ ਗਏ ਅਤੇ ਦੋਨਾਂ ਉਮੀਦਵਾਰਾਂ ਦੇ ਬੈਲਟ ਪੇਪਰ ਰਾਹੀਂ ਉਹਨਾਂ ਨੂੰ ਵੋਟਾਂ ਪਾਈਆਂ ਗਈਆਂ। ਇਹ ਸਾਰਾ ਕੁਝ ਪਿੰਡ ਵਾਸੀਆਂ ਨੇ ਰਲ ਕੇ ਸਰਬਸੰਮਤੀ ਦੇ ਨਾਲ ਕੀਤਾ। ਵੋਟਾਂ ਭੁਗਤਾਉਣ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇੱਥੇ ਪੰਜ ਮੈਂਬਰੀ ਕਮੇਟੀ ਵੀ ਬਣਾਈ ਗਈ ਤੇ ਉਹਨਾਂ ਦੇ ਵੱਲੋਂ ਵੋਟਾਂ ਦੀ ਗਿਣਤੀ ਕੀਤੀ ਗਈ। ਵੋਟਾਂ ਜਿਸ ਦੇ ਹੱਕ ਵਿੱਚ ਜ਼ਿਆਦਾ ਆਈਆਂ ਨੇ, ਉਸ ਨੂੰ ਸਰਪੰਚ ਵੀ ਚੁਣ ਲਿਆ ਗਿਆ ਹੈ। ਸਰਬਸੰਮਤੀ ਦੇ ਨਾਲ ਇਹ ਸਾਰਾ ਕੁਝ ਨੇਪਰੇ ਚਾੜ੍ਹਿਆ ਗਿਆ, ਜਿੱਥੇ ਇੱਕ ਪਾਸੇ ਤਾਂ ਇੱਕ ਉਮੀਦਵਾਰ ਨੂੰ 57 ਵੋਟਾਂ ਪਾਈਆਂ, ਦੂਜੇ ਪਾਸੇ ਸਰਪੰਚੀ ਦੇ ਉਮੀਦਵਾਰ ਨੂੰ 94 ਵੋਟਾਂ ਪਾਈਆਂ, ਜਿਸ ਨਾਲ ਉਸ ਨੂੰ ਜੇਤੂ ਕਰਾਰ ਦਿੱਤਾ ਗਿਆ ਅਤੇ ਉਸ ਨੂੰ ਸਰਪੰਚ ਚੁਣ ਲਿਆ ਗਿਆ ਹੈ। ਇੱਥੇ ਪਿੰਡ ਵਾਸੀਆਂ ਦੇ ਵੱਲੋਂ ਬਿਨਾਂ ਕਿਸੇ ਲੜਾਈ ਝਗੜੇ ਦੇ, ਬਿਨਾਂ ਕਿਸੇ ਅੜਚਨ ਤੋਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਬੈਲਟ ਪੇਪਰ ਦੇ ਨਾਲ ਵੋਟਾਂ ਪਵਾ ਕੇ ਪਹਿਲਾਂ ਹੀ ਕੰਮ ਨੇਪਰੇ ਚਾੜ੍ਹ ਕੇ ਸਰਬਸੰਮਤੀ ਨਾਲ ਸਰਪੰਚ ਅਤੇ ਪੰਚਾਇਤ ਚੁਣ ਲਈ ਗਈ ਹੈ।
ਇਹ ਸਾਡੇ ਜਸਪਾਲ ਸਿੰਘ ਸਰਪੰਚ ਸਾਰੀ ਪੰਚਾਇਤ ਸੰਮਤੀ ਨਾਲ ਚੁਣੀ ਗਈ ਸੀ ਜੀ, ਤੇ ਇੱਕ ਵਾਰਡ ਦੇ ਵਿੱਚ ਸਾਡੀ VOTING ਹੋਈ ਆ, ਉਹ ਵੀ ਸਹਿਮਤੀ ਨਾਲ ਹੋਈ ਆ। ਉਸ ਵਿੱਚ 94 ਵੋਟਾਂ ਰਘਵੀਰ ਸਿੰਘ ਨੂੰ ਪਈਆਂ ਨੇ, 57 ਵੋਟਾਂ ਲਛਮਣ ਸਿੰਘ ਨੂੰ ਪਈਆਂ ਨੇ। ਅਸੀਂ ਅੱਗੇ ਤੋਂ ਇਹੀ ਮੈਸੇਜ ਦਿੰਦੇ ਹਾਂ ਵੀ ਸਾਡੇ ਪਿੰਡ ਦੀ ਪਰਿਵਾਰਕ ਸਾਂਝ ਬਣੀ ਰਹੇ ਤੇ ਸਰਬਸੰਮਤੀ ਹੁੰਦੀ ਰਹੇ।
ਸਾਡੇ ਪਿੰਡ ਦੇ 6 ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀ ਹੈ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ। ਸਰਪੰਚ ਦੀ ਸਾਡੇ ਸਰਬਸੰਮਤੀ ਨਾਲ ਚੋਣ ਹੋ ਗਈ ਸੀ ਪਹਿਲਾਂ ਜੀ।
ਕਿੰਨੀ ਵੋਟ ਟੋਟਲ ਵੋਟ ਹੈ ਜਿਹੜੀ ਅੱਜ ਪਈ ਹੈ?
ਅੱਜ 151 ਵੋਟਾਂ ਜੀ।
ਆਪਣੇ ਸਾਡੇ ਇੱਕ ਵਾਰਡ ਨੰਬਰ ਦੇ ਵਿੱਚ ਦੋ ਕੈਂਡੀਡੇਟ ਖੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਉਹਨਾਂ ਦੀ ਅੱਜ ਆਪਦੇ ਪਿੰਡ ਤੌਰ ਤੇ VOTING ਕਰਵਾ ਕੇ ਤੇ ਉਹਨਾਂ ਤੇ ਜੋ ਜਿਹੜੇ ਮਤਲਬ ਲੋਕਾਂ ਨੇ ਪਾਸਵਾ ਦਿੱਤਾ, ਉਹਨੂੰ ਅਸੀਂ ਨੇ ਮਤਲਬ ਮੈਂਬਰ ਚੁਣ ਲਿਆ ਗਿਆ। ਇੱਕ ਰਘਵੀਰ ਸਿੰਘ ਨੇ ਤੇ ਦੂਜਾ ਲਛਮਣ ਸਿੰਘ ਸੀਗੇ। ਲਛਮਣ ਸਿੰਘ ਨੂੰ ਪਈਆਂ ਸੀਗੀਆਂ 97 57 ਵੋਟਾਂ ਤੇ ਰਘਵੀਰ ਸਿੰਘ ਨੂੰ ਪਈਆਂ 94 ਵੋਟਾਂ। ਕੁੱਲ ਵੋਟ ਹੋਈ ਸੀਗੀ 151 ਵੋਟਾਂ ਪੋਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਹੁਣ ਰਘਵੀਰ ਸਿੰਘ ਮੈਂਬਰ ਚੁਣ ਲਏ ਗਏ ਨੇਗੇ। ਤੇ ਆਪਣੇ 6 ਨੰਬਰ ਵਾਰਡਾਂ ਦੇ ਵਿੱਚ ਪਹਿਲਾ ਮੈਂਬਰ ਸਾਡੇ ਸਰਬਸੰਮਤੀ ਨਾਲ ਚੁਣੇ ਗਏ ਸੀਗੇ ਤੇ ਸਰਪੰਚ ਜਸਪਾਲ ਸਿੰਘ ਚੁਣੇ ਗਏ ਨੇ ਜੀ ਸਰਬਸੰਮਤੀ ਨਾਲ। ਤੇ ਮੈਂਬਰਾਂ ਦੇ ਨਾਮ ਨੇ ਸਾਡੇ ਜੋ ਪਹਿਲਾਂ ਚੁਣੇ ਗਏ ਨੇਗੇ 6 ਵਾਰਡ ਨੰਬਰ ਦੇ ਵਿੱਚ, 4 ਦੇ ਵਿੱਚ ਵੀਰਪਾਲ ਕੌਰ, 5 ਦੇ ਵਿੱਚ ਵੀਰਪਾਲ ਕੌਰ, 7 ਦੇ ਵਿੱਚ ਬਖਸ਼ੀਸ਼ ਸਿੰਘ ਤੇ 6 ਦੇ ਵਿੱਚ ਵੀਰਪਾਲ ਕੌਰ, 6 ਚ ਸੁਖਵਿੰਦਰ ਸਿੰਘ ਹੈ ਜੀ ਤੇ ਇੱਕ ਆਪਣਾ ਵੀਰਪਾਲ ਕੌਰ ਹੋਰ ਨੇਗੇ ਤੇ 1 ਨੰਬਰ ਵਾਰਡ ਚ ਰਘਵੀਰ ਸਿੰਘ ਨੇ ਜੀ।
ਸਾਡੇ 6 ਵਾਰਡਾਂ ਦੇ ਸਰਬਸੰਮਤੀ ਹੋ ਗਈ ਸੀ ਪਹਿਲਾਂ, ਇੱਕ ਵਾਰਡ ਰਹਿ ਗਿਆ ਸੀਗਾ। ਇਹਦੀ ਅਸੀਂ ਪਿੰਡ 'ਚ ਆਪ ਹੀ VOTING ਕਰਾ ਕੇ ਮਤਲਬ ਆਪਦੇ ਪੱਧਰ ਤੇ ਵੀ ਸਰਕਾਰ ਦਾ ਖਰਚਾ ਬਚਾਉਣ ਤੇ ਨਾਲੇ ਭਾਈਚਾਰਕ ਸਾਂਝ ਰੱਖਣ ਦੇ ਮਾਰੇ ਨੇ ਅੱਜ ਆਪ VOTING ਕਰਾ ਕੇ ਮਤਲਬ ਮੈਂਬਰ ਚੁਣ ਲਏ।